ਉਹੀ ਗੱਲਾਂ ਕਰੀ ਜਾਂਦੇ ਹੋ।
ਦੱਸੋ ਗੱਲ ਕੀ ਬਾਬਾ ਜੀ?
ਬਾਬਾ ਜੀ, ਤੁਸੀਂ ਵਿਦਵਾਨ ਹੋ, ਅਸੀਂ ਮੂਰਖ ਹੈ।
ਮੂਰਖ ਮੈਂ ਆ, ਮੂਰਖ ਮੈਂ ਆ,
ਅਸੀਂ ਮੂਰਖ ਹਾਂ, ਤੁਸੀਂ ਵਿਦਵਾਨ ਹੋ ਕੌਮ ਦੇ, ਤਾਂ ਹੀ ਤਾਂ ਆਹ ਕਾਂਡ ਵਾਪਰਦੇ ਨੇ।
ਮੂਰਖ ਮੈਂ ਆ।
ਮਹਾਰਾਜ, ਪਹਿਲਾਂ ਪ੍ਰਸ਼ਾਸਨ ਬੁਲਾਓ, ਡੀਪੀਆਰ ਲੱਭੋ ਇਹਨਾਂ ਤੋਂ ਵੀ ਡੀਪੀਆਰ ਕਿੱਥੇ ਹੈ।
ਚੰਗਾ ਜੀ। ਡੀਪੀਆਰ ਨਾਲ ਛੇੜਛਾੜ ਕੀਤੀ ਆ ਘੋੜੀ ਤੱਕ ਦੇ ਉੱਤੇ ਨਹੀਂ ਖੁੱਲਿਆ ਹੈਗਾ ਤਾਂ।
ਉੱਥੇ DVR ਜਿਹੜਾ ਲੱਗਿਆ ਹੋਇਆ ਸੀ, ਜਿਹਦੇ 'ਚ ਰਿਕਾਰਡਿੰਗ ਹੁੰਦੀ ਸੀ, ਉਹ ਰਿਕਾਰਡਿੰਗ ਵਾਲੇ DVR ਨੂੰ ਵੀ ਘੋੜੀ ਲਾਈ ਹੋਈ ਹੈ ਜੀ। ਤੁਹਾਨੂੰ ਸਾਰਿਆਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਇਹ ਦੋ ਪਾਰਟੀਆਂ ਨੇ, ਇਹਨਾਂ ਦਾ ਆਪਸ ਵਿੱਚ ਬੜਾ ਰੌਲਾ ਹੈ। ਇਹ ਦੋਵੇਂ ਜਿਵੇਂ ਕਹਿ ਦਈਏ, ਸਿੱਧਾ ਅਸੀਂ ਕਹੀਏ, ਨਿਕੰਮੀਆਂ ਨੇ ਦੋਵੇਂ। ਇਹ ਖਹਿਬਾਜ਼ੀ ਇਹਨਾਂ ਦੀ, ਜਿਸ ਕਰਕੇ ਗੁਰੂ ਘਰ ਦੇ ਨੁਕਸਾਨ ਹੋ ਰਿਹਾ। ਗ੍ਰੰਥੀ ਸਿੰਘ ਵੀ ਜਿਹੜਾ ਇਹਨਾਂ ਨੇ ਰੱਖਿਆ।
ਬੀਤੀ ਰਾਤ ਸਮਰਾਲਾ ਦੇ ਨਜ਼ਦੀਕੀ ਪਿੰਡ ਲੱਧੜਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜੋਤ ਵਾਲੇ ਸਥਾਨ ਨੂੰ ਕਿਸੇ ਕਾਰਨ ਕਰਕੇ ਅਚਾਨਕ ਅੱਗ ਲੱਗ ਗਈ, ਜਿਸ ਕਾਰਨ ਉਸ ਸਥਾਨ ਤੇ ਪਏ ਸ਼ਸਤਰ ਅਤੇ ਹੋਰ ਸਮਾਨ ਵੀ ਅਗਨ ਭੇਂਟ ਹੋ ਗਿਆ। ਇਸ ਦੀ ਸੂਚਨਾ ਸਵੇਰੇ ਪਿੰਡ ਵਾਸੀਆਂ ਨੂੰ ਮਿਲੀ ਤੇ ਪਿੰਡ ਵਾਸੀ ਤੁਰੰਤ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋ ਗਏ। ਮੌਕੇ ਤੇ ਪੁਲਿਸ ਨੂੰ ਵੀ ਬੁਲਾਇਆ ਗਿਆ। ਅੱਗ ਲੱਗਣ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ। ਉਧਰ ਇਸ ਮਾਮਲੇ ਵਿੱਚ ਮੁੱਖ ਗ੍ਰੰਥੀ ਅਤੇ ਪਿੰਡ ਵਾਲਿਆਂ ਨੇ ਦੱਸਿਆ ਕਿ ਸ਼ਾਮ ਤੱਕ ਸਭ ਕੁਝ ਠੀਕ ਸੀ ਕਿ ਅਚਾਨਕ ਪਤਾ ਨਹੀਂ ਕਿਵੇਂ ਅੱਗ ਲੱਗ ਗਈ।
ਸਾਨੂੰ ਸਵੇਰੇ ਜੀ ਸੰਗਤ ਤੋਂ ਪਤਾ ਲੱਗਿਆ ਵੀ ਇੱਥੇ ਜੋਤ ਸਾਹਿਬ ਦੀ ਬੇਅਦਬੀ ਹੋ ਗਈ ਤੇ ਉੱਥੇ ਫੋਟੋਆਂ ਸੀਗੀਆਂ ਗੁਰੂ ਮਹਾਰਾਜ ਦੀਆਂ, ਤੇ ਗੁਰੂ ਮਹਾਰਾਜ ਦੀਆਂ ਫੋਟੋਆਂ ਤੋਂ ਬਾਅਦ ਉੱਥੇ ਬੀਬੀਆਂ ਜਦੋਂ ਜਾਂ ਬੱਚੇ ਪਾਠ ਕਰਕੇ ਗੁਟਕਾ ਸਾਹਿਬ ਮਹਾਰਾਜ ਦੇ ਉੱਥੇ ਰੱਖੇ ਜਾਂਦੇ ਆ, ਪਏ ਹੁੰਦੇ ਸੀ। ਤੇ ਉਦੋਂ ਬਾਅਦ ਇਹਨਾਂ ਨੇ ਰਾਤ ਤੱਕ ਜਦ ਅੱਗ ਲੱਗੀ ਰਹੀ ਹੈ, ਕੱਲ੍ਹ ਦੀ ਗੱਲ ਆ ਜੀ, ਤੇ ਇਹਨਾਂ ਨੇ ਉਹਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਆ। ਜੋ ਮਹਾਰਾਜ ਦੀਆਂ ਫੋਟੋਆਂ ਸੀ ਉਹਨਾਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਸਵੇਰੇ ਆ ਕੇ ਜਦੋਂ ਰੌਲਾ ਪਾਇਆ, ਪਤਾ ਲੱਗਿਆ ਤੇ ਇਹ ਉੱਥੇ DVR ਜਿਹੜਾ ਲੱਗਿਆ ਹੋਇਆ ਸੀ, ਜਿਹਦੇ 'ਚ ਰਿਕਾਰਡਿੰਗ ਹੁੰਦੀ ਸੀ, ਉਹ ਰਿਕਾਰਡਿੰਗ ਵਾਲੇ DVR ਨੂੰ ਵੀ ਘੋੜੀ ਲਾਈ ਹੋਈ ਹੈ ਜੀ। ਘੋੜੀ ਲਾ ਕੇ ਬੰਦ ਕਰਤੇ ਕੈਮਰੇ, ਕੈਮਰਿਆਂ ਨੂੰ ਬੰਦ ਕਰਕੇ ਸਬੂਤਾਂ ਨੂੰ ਸਾਰਿਆਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤੇ ਅਸੀਂ ਪ੍ਰਸ਼ਾਸਨ ਅੱਗੇ ਮੰਗ ਰੱਖਦੇ ਹਾਂ ਕਿ ਜਿਹੜਾ ਜਗਜੀਤ ਸਿੰਘ ਮੁੱਤਿਓ ਨੇ ਤੇ ਹਿੰਮਤ ਸਿੰਘ ਇੱਕ ਲੁਧਿਆਣੇ ਤੋਂ ਨੇ, ਇਹ ਰਾਤ ਜਗਜੀਤ ਸਿੰਘ ਇੱਥੇ ਸੀਗੇ ਤੇ ਹਿੰਮਤ ਸਿੰਘ ਨੇ ਨਾਲ DVR ਦੇ ਸਬੂਤਾਂ ਨੂੰ ਮਟੇਣ ਦੀ, ਖੁਰਦ-ਬੁਰਦ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਬਾਬਾ ਜੀ ਨੇ ਅਨਾਊਂਸਮੈਂਟ ਕਰਕੇ ਦੱਸਿਆ ਜਾ ਸਕਦਾ ਸੀ ਲੋਕਾਂ ਨੂੰ ਕਿ ਇੱਥੇ ਵੀ ਅੱਗ ਲੱਗ ਚੁੱਕੀ ਆ, ਤੇ ਨਹੀਂ ਦੱਸਿਆ ਗਿਆ। ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਤੇ ਪਰਚਾ ਕੀਤਾ ਜਾਵੇ ਤੇ ਇਹਨਾਂ ਨਾਲ ਜੋ ਇਹਨਾਂ ਨੇ ਮਹਾਰਾਜ ਦੀ ਬੇਅਦਬੀ ਕਰਵਾਈ ਆ ਜਾਂ ਕੀਤੀ ਆ, ਇਹਨਾਂ ਸਾਨੂੰ ਇਨਸਾਫ ਦਿਵਾਇਆ ਜਾਵੇ।
ਇਹ 4-5 ਵਜੇ ਦੀ ਗੱਲ ਹੈ ਜਦੋਂ ਰਹਿਰਾਸ ਸਾਹਿਬ ਦੇ ਮਤਲਬ ਆਏ ਮੱਥਾ ਟੇਕਣ ਲੋਕ, ਸੰਗਤ। ਕੱਲ੍ਹ ਸ਼ਾਮ ਦੀ ਹੈ ਜੀ, ਕੱਲ੍ਹ 5 ਵਜੇ ਦੀ। ਤੇ ਜਦੋਂ ਮਤਲਬ ਦੋ ਜਣੇ ਆਏ ਸੀ ਸਾਡੇ ਪਿੰਡ ਦੇ ਵਿੱਚੋਂ ਮੱਥਾ ਟੇਕਣ, ਉਹਨਾਂ ਨੇ ਆ ਕੇ ਦੱਸਿਆ, ਉਹਨਾਂ ਦੇ ਆਉਂਦੇ ਨੂੰ ਪਾਣੀ ਪਾ ਕੇ ਅੱਗ ਬੁਝਾਈ ਜਾ ਰਹੀ ਸੀ।
ਤੇ ਕਿਸੇ ਨੂੰ ਇਤਲਾਹ ਵਗੈਰਾ ਨਹੀਂ ਕੀਤੀ ਤੁਸੀਂ ਪ੍ਰਸ਼ਾਸਨ ਵਗੈਰਾ?
ਨਹੀਂ, ਸਾਨੂੰ ਐਦਾਂ ਸੀਗਾ ਵੀ ਸੰਗਤ ਆਉਂਦੀ ਹੈ, ਚਲੋ ਸਾਰਿਆਂ ਨੂੰ ਪਤਾ ਹੋਊਗਾ ਵੀ ਸਾਡੇ ਆਂਟੀ ਨੇ ਆ ਨਾਲ ਗਵਾਂਢੀ, ਵੀ ਚਲੋ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਕੋਈ ਉਹ ਕਰ ਦੇਣਾ, ਅਸੀਂ ਇੰਨਾ ਉਹ ਨਹੀਂ ਕੀਤਾ ਜੀ।
ਜਦੋਂ ਅਸੀਂ ਅੰਦਰ ਜਾ ਕੇ ਵੇਖਿਆ ਤੇ ਉੱਥੇ ਜਿੱਥੇ ਜੋਤ ਲਾਉਂਦੇ ਨੇ ਉੱਥੇ ਇੱਕ ਆਲ੍ਹਣਾ ਜਿਹਾ ਬਣਾਇਆ, ਉੱਥੇ ਮਤਲਬ ਕਿਤੇ ਕਹਿੰਦੇ ਆ ਜੀ ਰਾਤ ਨੂੰ ਅੱਗ ਲੱਗ ਗਈ ਹੈ, ਜਿਹਦੇ ਨਾਲ ਉੱਥੇ ਜਿਹੜਾ ਰੱਖਿਆ ਸਮਾਨ ਸੀ ਉਹ ਸੜ ਕੇ ਸੁਆਹ ਹੋ ਗਿਆ। ਉਹਦੇ ਨਾਲ ਨਾਲ ਥੱਲੇ ਜਿਹੜੇ ਮੈਟ ਵਿਛੇ ਸੀ ਗੁਰੂ ਘਰ ਦੇ ਨਾਲ, ਕਿਉਂਕਿ ਤਕਰੀਬਨ 8-10 ਫੁੱਟ ਦੂਰੀ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ, ਤੇ ਉਹ ਸਾਰੇ ਮੈਟ ਵੀ ਉੱਥੇ ਜਲ ਗਏ। ਉਪਰੰਤ ਅਸੀਂ ਸਭ ਕੁਝ ਚੈੱਕ ਕੀਤਾ, ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਂ ਗੁਟਕਾ ਸਾਹਿਬ ਦੀ ਕੋਈ ਬੇਅਦਬੀ ਨਹੀਂ ਹੋਈ। ਹਾਂ, ਗੁਰੂ ਘਰ ਦੀ ਉੱਥੇ ਜਿਹੜਾ ਕਹੀਏ ਕਿ ਅੱਗ ਲੱਗਣ ਨਾਲ ਨੁਕਸਾਨ ਹੋਇਆ। ਗ੍ਰੰਥੀ ਸਿੰਘ ਵੀ ਜਿਹੜਾ ਇਹਨਾਂ ਨੇ ਰੱਖਿਆ, ਉਹਨੂੰ ਵੀ ਕੋਈ ਇੱਧਰ ਦਾ ਪਤਾ ਹੈ ਨਹੀਂ। ਉਹ ਕਹਿੰਦਾ ਮੈਂ ਟਕਸਾਲ ਚੋਂ ਪੜ੍ਹਿਆ, ਪਰ ਉਹਨੂੰ ਇਹ ਟਕਸਾਲ ਦੇ ਨਾਮ ਦੀ ਨੇੜੇ ਨਹੀਂ ਗਿਆ। ਉਹ ਬਸ ਨਾਮ ਹੀ ਕਹਿੰਦਾ, ਪਰ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਹੈ ਕਿ ਭਾਈ ਹੋਇਆ ਕੀ ਹੈ। ਜਿਹੜੀ ਗੱਲ ਕਹਿੰਦੇ ਆ, ਕਹਿੰਦਾ ਮੈਨੂੰ ਨਹੀਂ ਪਤਾ ਜੀ। ਜਿਹੜੀ ਗੱਲ ਉਹਨੂੰ ਪੁੱਛਦੇ ਆ, ਉਹ ਕਹਿੰਦਾ ਜੀ ਮੇਰੇ ਪਹਿਲੇ ਹੋਇਆ। ਕੁਝ ਇੱਥੇ ਪੋਥੀਆਂ ਰੱਖੀਆਂ ਨੇ ਜਿਨ੍ਹਾਂ ਤੇ ਇਹਨਾਂ ਨੇ ਆਪਣੇ ਲਿਖੇ ਹੋਇਆ, ਪਤਾ ਨਹੀਂ ਕੀ ਕੀ ਲਿਖਿਆ ਹੋਇਆ, ਤੇ ਉਹ ਵੀ ਅਸੀਂ ਦੇਖਿਆ। ਤੇ ਇੱਥੇ ਜਿਹੜੀ ਹਾਲਤ ਆ ਉਹ ਇਹ ਆ ਕਿ ਸਾਨੂੰ ਇੱਥੇ ਚਾਹੀਦਾ ਵਾ, ਅਸੀਂ ਅਕਾਲ ਤਖਤ ਸਾਹਿਬ ਤੇ ਸਾਰੀ ਰਿਪੋਰਟ ਤਿਆਰ ਕਰਕੇ ਭੇਜ ਰਹੇ ਹਾਂ। ਫਿਰ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਉਹਦੇ ਉੱਪਰ ਫੁੱਲ ਚੜਾਏ ਜਾਣਗੇ। ਦੋਨਾਂ ਪਾਰਟੀਆਂ ਇਸ ਚੀਜ਼ ਤੇ ਸਹਿਮਤ ਹੋਈਆਂ ਨੇ ਕਿ ਇਹ ਉੱਥੇ ਹੀ ਜਿੱਥੇ ਆਪਣੇ ਇਹਨਾਂ ਨੇ ਜੋਤ ਰੱਖੀ ਸੀ, ਉੱਥੇ ਹੀ ਸ਼ਸਤਰ ਵੀ ਸੀਗੇ, ਸ਼੍ਰੀ ਸਾਹਿਬ ਵੀ ਰੱਖਿਆ ਹੋਇਆ ਸੀ, ਉਹ ਘਿਓ ਵਾਲਾ ਛੋਟਾ ਡਰਮ ਡਰਮੀ ਰੱਖੀ ਹੋਈ ਸੀ ਤੇ ਹੋਰ ਕੁਝ ਫੋਟੋਆਂ ਵੀ ਰੱਖੀਆਂ ਸੀ। ਉਹ ਕਿਹਨਾਂ ਦੀਆਂ ਫੋਟੋਆਂ ਸੀ ਅਸੀਂ ਤਾਂ ਕਦੇ ਅੱਗੇ ਵੇਖਿਆ ਨਹੀਂ। ਇਹ ਕਹਿੰਦੇ ਜੀ ਕੋਈ ਗੁਰੂ ਸਾਹਿਬ ਦੀਆਂ ਫੋਟੋਆਂ ਸੀ ਜਾਂ ਜੋ ਵੀ ਫੋਟੋਆਂ ਸੀ ਉਹ ਵੀ ਸਾਰੀਆਂ ਜਲ ਕੇ ਮਤਲਬ ਸੁਆਹ ਹੋ ਗਈਆਂ ਨੇ। ਇਹਨਾਂ ਦਾ ਕਿਤੇ ਕੋਰਟ ਵਿੱਚ ਵੀ ਕੇਸ ਚੱਲ ਰਿਹਾ ਤੇ ਜੋ ਕੋਰਟ ਕਹਿੰਦਾ ਫਿਰ ਉਹਦੇ ਹਿਸਾਬ ਨਾਲ ਹੋਊਗਾ।
ਤੁਸੀਂ ਲਿਖਤ ਰਿਪੋਰਟ ਦੇ ਰਹੇ ਹੋ ਜੀ ਉੱਪਰ?
ਅਸੀਂ ਲਿਖਤ ਰਿਪੋਰਟ ਸੀ ਅਕਾਲ ਤਖਤ ਸਾਹਿਬ ਨੂੰ, ਜਿਹੜਾ ਸਾਡਾ ਫਰਜ਼ ਬਣਦਾ, ਧਾਰਮਿਕ ਫਰਜ਼ ਬਣਦਾ, ਕਿਉਂਕਿ ਗੁਰਦੁਆਰਾ ਕਟਾਣਾ ਸਾਹਿਬ SGPC ਅਧੀਨ ਸਾਡੇ ਨੇੜੇ ਹੀ ਆ, ਸਾਡੀ ਜ਼ਿੰਮੇਵਾਰੀ ਬਣਦੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜਾ ਅਦਬ ਹੈ, ਸਤਿਕਾਰ ਹੈ, ਉਹਦੇ ਲਈ ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ।
ਦੱਸ ਦਈਏ ਕਿ ਇਸ ਗੁਰਦੁਆਰਾ ਸਾਹਿਬ ਨੂੰ ਲੈ ਕੇ ਦੋ ਕਮੇਟੀਆਂ ਵਿਚਕਾਰ ਪਿਛਲੇ ਲੰਬੇ ਸਮੇਂ ਤੋਂ ਆਪਸ ਵਿੱਚ ਤਕਰਾਰ ਚੱਲਦੀ ਆ ਰਹੀ ਹੈ। ਮੌਕੇ ਤੇ ਪਹੁੰਚੇ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਵਿੱਚ ਮਹਾਰਾਜ ਜੀ ਦੀ ਸਵਾਰੀ ਦੇ ਨਜ਼ਦੀਕ ਚੱਲ ਰਹੀ ਜੋਤ ਵਾਲੇ ਸਥਾਨ ਨੂੰ ਅੱਗ ਲੱਗੀ ਹੈ ਤੇ ਉਸ ਸਥਾਨ ਤੇ ਪਿਆ ਕੁਝ ਹੋਰ ਸਮਾਨ ਵੀ ਅਗਨ ਭੇਟ ਹੋ ਗਿਆ।
ਇਹ ਨਾ ਜੀ ਲੱਧੜਾਂ ਪਿੰਡ ਪੈਂਦਾ ਸਮਰਾਲਾ ਤਹਿਸੀਲ ਦੇ ਵਿੱਚ। ਅੱਜ ਜਿਹੜਾ ਸਾਡੇ ਧਿਆਨ ਦੇ ਵਿੱਚ ਸਰ ਗੁਰਪ੍ਰੀਤ ਸਿੰਘ ਹੋਰੀ ਤੇ ਸਰ ਸੁਖਵਿੰਦਰ ਸਿੰਘ ਹੋਰੀ ਜਿਹੜੇ ਸਾਡੇ ਆ ਨਿਹੰਗ ਜਥੇਬੰਦੀਆਂ ਦੇ ਅਹੁਦੇਦਾਰ ਨੇ ਸਮਰਾਲੇ ਤੋਂ, ਇਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਸੀ। ਮੈਂ ਤੇ ਮੇਰੀ ਜਿਹੜੀ SHO Samrala ਤੇ SHO Machhiwara ਜਿਹੜਾ ਮੌਕੇ ਤੇ ਆਏ ਆ। ਇਹ ਜਿਹੜਾ ਜਿੱਥੇ ਮਹਾਰਾਜ ਦੇ ਪ੍ਰਕਾਸ਼ ਦੇ ਬੈਕ ਸਾਈਡ ਤੇ ਜਿਹੜੀ ਪਿਛਲੇ ਪਾਸੇ ਜੋਤ ਜਗਾਉਂਦੇ ਹੁੰਦੇ ਆ, ਉਸ ਜੋਤ ਦੇ ਨਾਲ ਕੋਈ ਉੱਥੇ ਜਿਹੜਾ ਅੰਦਰ ਮਟੀਰੀਅਲ ਆ ਅਗਨੀ ਭੇਟ ਹੋਇਆ, ਥੋੜ੍ਹਾ ਬਹੁਤਾ ਜਿਹੜਾ ਲੱਕੜ ਦਾ ਸਮਾਨ ਵੀ ਸੀ ਜਾਂ ਥੱਲੇ ਮੈਟ ਵਗੈਰਾ।
ਤੇ ਬਾਕੀ ਜਿਹੜੀ ਅਸੀਂ ਹੁਣ ਡੀਵੀਆਰ ਜਿਹੜਾ ਇੱਥੇ ਕੈਮਰੇ ਲੱਗੇ ਹੋਏ ਨੇ, ਬਿਲਕੁਲ ਡੀਵੀਆਰ ਅਸੀਂ ਕਬਜ਼ੇ 'ਚ ਲੈ ਲਿਆ, ਕਿਉਂਕਿ ਇਸ ਪਿੰਡ ਦੇ ਵਿੱਚ ਕਾਫੀ ਪਾਰਟੀ ਬਾਜੀ ਆ। ਦੋ ਪਾਰਟੀਆਂ ਜਿਹੜੀਆਂ ਪਹਿਲਾਂ ਆਲਰੇਡੀ ਚੱਲ ਰਹੀਆਂ, ਇੱਕ ਇਸ ਪਿੰਡ ਦੀ ਹੈ ਤੇ ਇੱਕ ਬਾਹਰਲੇ ਪਿੰਡਾਂ ਦੇ, ਇੱਕ ਉਹਨਾਂ ਦੀ ਜਿਹੜੀ ਕਮੇਟੀ ਬਣੀ ਹੋਈ ਹੈ। ਇਹਦਾ ਕੇਸ ਵੀ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਚੱਲ ਰਿਹਾ। ਨਿਹੰਗ ਜਥੇਬੰਦੀਆਂ ਦੇ ਅਸੀਂ ਸਾਰਿਆਂ ਨੇ ਇਹ ਫੈਸਲਾ ਲਿਆ, ਜਿਹੜੀ ਐਸਜੀਪੀਸੀ ਕਮੇਟੀ ਦੇ ਜਿਹੜੇ ਮੈਨੇਜਰ ਸਾਹਿਬ ਤੇ ਹੈੱਡ ਗ੍ਰੰਥੀ ਕਟਾਣਾ ਸਾਹਿਬ ਤੋਂ ਨੇ, ਉਹ ਅਸੀਂ ਮੌਕੇ ਤੇ ਬੁਲਾ ਲਏ ਸੀ। ਉਹ ਸਾਰੀ ਆਪਣੀ ਪੜਤਾਲ ਕਰ ਰਹੇ ਆ ਇਸ ਗੱਲ ਦੀ। ਜੋ ਵੀ ਰਿਪੋਰਟ ਹੋਊਗੀ, ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਜਾਊਗੀ। ਜੋ ਵੀ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਊਗਾ, ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜਿਹੜੀ ਹੈ ਅਮਲ ਚ ਲਿਆਂਦੀ ਜਾਏਗੀ।
ਸਰ, ਗੱਲ ਕਰੀਏ, ਸੰਗਤ ਦਾ ਇਹ ਦੋਸ਼ ਹੈ ਵੀ ਅੱਗ ਜਿਹੜੀ ਕੱਲ ਦੀ ਲੱਗੀ ਸੀ, ਵੀ ਇਹ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜੀ।
ਇਹ ਨਾ ਜੀ ਡੀਵੀਆਰ ਇਸੇ ਕਰਕੇ ਕਬਜ਼ੇ ਲੈ ਰਹੇ ਆ। ਡੀਵੀਆਰ ਬਿਲਕੁਲ ਕਲੀਅਰ ਹੋ ਜਾਊਗਾ ਅੱਗ ਕਦੋਂ ਲੱਗੀ ਹੈ।
ਤੇ ਕੀ ਕਾਰਵਾਈ ਕੀਤੀ ਜਾ ਸਕਦੀ ਹੈ?
ਇਹਦੇ ਵਿੱਚ ਅਸੀਂ ਅਜੇ ਜਿਹੜੀ ਆ ਜੋ ਕਾਨੂੰਨੀ ਸਾਡੇ ਵੱਲੋਂ ਬਣਦੀ ਬਿਲਕੁਲ ਕਰ ਰਹੇ ਆ, ਕਿਉਂਕਿ ਡੀਵੀਆਰ ਹੀ ਕਬਜ਼ੇ ਲੈ ਕੇ ਭੇਜ ਰਹੇ ਆ ਇਹਨੂੰ। ਜਿਹੜਾ ਜੇ ਹੋਊਗੀ ਵੀ ਕੋਈ ਹੈਂਕੀ ਫੈਂਕੀ, ਜਿਵੇਂ ਪਰਸੋਂ ਦੀ ਗੱਲ ਕਰ ਰਹੇ ਆ, ਤਾਂ ਉਹਦੇ ਕਲੀਅਰ ਆ ਜਾਊਗਾ।
ਫਿਲਹਾਲ ਹਾਲੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗਿਆ ਤੇ ਪੁਲਿਸ ਦੇ ਵੱਲੋਂ ਗੁਰਦੁਆਰਾ ਸਾਹਿਬ ਅੰਦਰ ਲੱਗੇ ਕੈਮਰਿਆਂ ਅਤੇ ਡੀਵੀਆਰ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ। ਡੀਵੀਆਰ ਦੀ ਜਾਂਚ ਤੋਂ ਬਾਅਦ ਹੀ ਅੱਗ ਲੱਗਣ ਦੇ ਕਾਰਨ ਸਾਹਮਣੇ ਆਉਣਗੇ। Bureau report, Jagbani TV.